ਤੁਹਾਡੇ ਮੈਨੂੰ ਬੰਦੇ ਕਹਿੰਦੇ ਹੁੰਦੇ ਸੀ ਵੀ ਇਹ ਰੈਫਰਲ ਸੈਂਟਰ ਹੈ ਜੀ ਇਹ। ਹੁਣ ਤੁਹਾਡਾ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ ਹੈਗਾ ਜੀ ਪਚੱਤਰ ਬੈੱਡਡ। ਤੁਹਾਡੀ ਜਿਹੜੀ ਬੈਸਟ ਪੋਸੀਬਲ ਜਿਹੜੀ ਐਮਰਜੈਂਸੀ ਕੇਅਰਸ ਹੋਣਗੀਆਂ।
ਇੱਕੋ ਥਾਂ ਤੇ ਅੰਡਰ ਵਨ ਰੂਫ ਸਾਰੇ specialist services regarding dope test and medical examination ਦਿੰਦੇ ਹਾਂ ਆਪਾਂ। ਇੱਕ ਘੰਟੇ, ਪੌਣੇ ਘੰਟੇ 'ਚ ਜਿੰਨੇ ਵੀ ਡੋਪ ਟੈਸਟ ਨੇ, ਉਹ ਸਾਰੇ ਕਲੀਅਰ ਹੋ ਜਾਂਦੇ ਨੇ। ਉਹਦੇ ਨਾਲ ਫਾਇਦਾ ਕੀ ਹੁੰਦਾ ਕਿ ਡੋਪ ਟੈਸਟ ਵਿੱਚ ਪੇਸ਼ੈਂਟ ਨੂੰ ਓਪੀਡੀ ਵਿੱਚ ਧੱਕੇ ਖਾਣ ਦੀ ਲੋੜ ਨਹੀਂ ਪੈਂਦੀ। ਜੋ ਜਿੰਨੇ ਵੀ ਟਾਊਟ ਸੀਗੇ, ਦਲਾਲ ਸੀਗੇ, ਉਹ ਸਾਰੇ ਗਾਇਬ ਹੋ ਗਏ ਨੇ।
ਪਹਿਲਾਂ ਨਾਲੋਂ ਇੰਪਰੂਵਮੈਂਟਸ ਹੋ ਰਹੀਆਂ ਸਟਰਕਚਰ ਦੇ ਵਿੱਚ, ਇਕਵਿਪਮੈਂਟ ਦੇ ਵਿੱਚ, ਔਰ ਜਿਹੜਾ ਮਾਈਂਡ ਸੈਟ ਆ ਲੋਕਾਂ ਦਾ, ਉਹ ਚੇਂਜ ਹੋ ਰਿਹਾ। ਹੁਣ ਤਕਰੀਬਨ ਸਾਢੇ ਤਿੰਨ ਸੌ ਦਵਾਈਆਂ ਜਿਹੜੀਆਂ ਹੈਗੀਆਂ, ਉਹ ਜਿਹਨੂੰ ਅਸੀਂ ਅਸੈਂਸ਼ੀਅਲ ਡਰੱਗ ਲਿਸਟ, ਜਿਹੜੀਆਂ ਕਿ ਜ਼ਰੂਰੀ ਹੈ, ਉਹ ਸਾਡੇ ਵੇਅਰ ਹਾਊਸਸ ਵਿੱਚ ਅਵੇਲੇਬਲ ਹੈ ਔਰ ਇਹਨਾਂ ਨੂੰ ਸਾਰੀਆਂ ਅਵੇਲੇਬਲ ਹੈ।
ਪੇਸ਼ੈਂਟਸ ਨੂੰ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਰਸਨਲੀ ਅਟੈਂਡ ਕਰਦੇ ਹਾਂ, ਸੁਣਦੇ ਹਾਂ ਦਿੱਕਤ ਕੀ ਹੈ, ਔਨ the spot ਰਿਡਰੈਸਲ ਕਰਦੇ ਹਾਂ ਗ੍ਰੀਵੈਂਸਸ ਦਾ। ਕੋਸ਼ਿਸ਼ ਜਾਰੀ ਹੈ, ਨੀਅਤ ਸਾਫ਼ ਹੈ ਕਿ ਹੁਣ ਜੋ ਸ- ਜੋ ਸਰਵਿਸਿਜ਼ ਨੇ ਉਹ ਥੋੜ੍ਹੀ ਸਟ੍ਰੀਮਲਾਈਨ ਹੋ ਗਈ। ਸਫਾਈ ਤੋਂ ਦੇਖਣ ਨੂੰ ਮਿਲਦੀ ਹੈ, ਸਫਾਈ ਅੱਗੇ ਨਾਲੋਂ ਬਹੁਤ ਬੈਟਰ ਹੋ ਗਈ ਹੈ। ਪਲਾਂਟੇਸ਼ਨ ਡਰਾਈਵ ਚੱਲ ਰਹੀ, ਗ੍ਰੀਨਰੀ ਬੈਟਰ ਹੋ ਗਈ ਹੈ।
ਆਮ ਆਦਮੀ ਕਲੀਨਿਕ ਦੇ ਵਿੱਚ ਅ, ਜਿਹੜੇ ਹੈਗੇ ਆ ਸੰਤਾਲੀ ਟੈਸਟ ਹੁੰਦੇ ਆ, ਜਿਹਦੇ ਵਿੱਚ ਡੈਂਗੀ ਦਾ ਟੈਸਟ ਵੀ ਹੋ ਰਿਹਾ ਔਰ ਹੈਪੇਟਾਈਟਸ ਦਾ ਟੈਸਟ ਹੋ ਰਿਹਾ, ਕਾਲੇ ਪੀਲੀਏ ਦਾ, ਔਰ ਇਸੇ ਤਰ੍ਹਾਂ ਐਚ I V AIDS the test ਤੱਕ ਹੋ ਰਿਹਾ। ਬਾਕੀ ਰੂਟੀਨ ਦੇ ਜਿਹੜੇ ਹੈਗੇ ਆ ਹੁੰਦੇ ਆ ਸਾਰੇ।
ਅ, ਜੋ ਐਮਰਜੈਂਸੀ ਮੈਡੀਕਲ ਅਫਸਰਸ ਡਾਕਟਰ ਸੀ, ਉਹ ਡਬਲ ਸਾਨੂੰ ਸਰਕਾਰ ਵੱਲੋਂ ਮਿਲ ਗਏ ਨੇ। ਜਿੰਨੇ ਸੀਗੇ ਉਹ ਡਬਲ ਕਰਤੇ ਸਰਕਾਰ ਨੇ। ਹੁਣ ਸਟਾਫ ਨਰਸਿਸ ਦੀ ਵੀ ਭਰਤੀ ਚੱਲ ਰਹੀ ਹੈ, ਸਾਢੇ ਕੁ ਨੌ ਸੌ ਅਸੀਂ ਡਿਮਾਂਡ ਭੇਜੀ। ਸਾਨੂੰ ਉਮੀਦ ਹੈ, ਸਾਨੂੰ ਅੰਦਾਜ਼ਨ ਜੋ ਸਾਨੂੰ ਪ੍ਰੋਮਿਸ ਕੀਤਾ ਗਿਆ ਕਿ ਪੱਚੀ ਸਟਾਫ ਨਰਸਿਸ ਅਗਲੇ ਅਗਲੇ ਮਹੀਨੇ ਤੱਕ, within the next one month ਸਾਡੇ ਕੋਲ ਆਉਣਗੀਆਂ।
ਅੱਜ ਲੁਧਿਆਣਾ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਪਹੁੰਚੇ ਨੇ। ਅ, ਸਿਵਲ ਹਸਪਤਾਲ ਦਾ ਜਾਇਜ਼ਾ ਲਿੱਤਾ ਵਾ, ਅ, ਦੇਖਿਆ ਵਾ ਕਿ ਕੰਮਕਾਰ ਕਿਸ ਤਰ੍ਹਾਂ ਚੱਲ ਰਹੇ ਨੇ।
ਮੈਨੂੰ ਲੱਗਿਆ ਵੀ ਪਹਿਲਾਂ ਨਾਲੋਂ ਇੰਪਰੂਵਮੈਂਟ ਹੈ ਜੀ। ਜਿਹੜੀ ਤੁਹਾਡੀ ਐਂਟਰੀ ਹੈ ਹਸਪੀਟਲ ਦੇ, ਜਿਹੜੇ ਸਰਾਊਂਡਿੰਗ ਹੈ, ਅ, ਉਹਦੇ ਵਿੱਚ ਅ, ਸਫਾਈ ਦੇ ਪੁਆਇੰਟ ਤੋਂ ਔਰ ਜਿਹੜਾ ਗ੍ਰੀਨਰੀ ਹੈ, ਜਿਹੜਾ ਹੈਗਾ, ਮਤਲਬ ਮੈਨੂੰ ਲੱਗਿਆ ਵੀ I am entering a green area, ਜੋ ਮੈਂ ਹਮੇਸ਼ਾ ਕਹਿੰਦਾ ਸੀ, hospital should be a very neat and clean and green area, it should be healthy hospital. ਖੁਦ ਹੀ ਜਦੋਂ ਮੈਂ ਪਹਿਲੀ ਵਾਰੀ ਇੱਥੇ ਆਇਆ ਸੀ ਮਿਨਿਸਟਰ ਬਣ ਕੇ, ਤਾਂ ਹਸਪੀਟਲ ਵਾਸ ਸਿਕ। ਤੁਹਾਨੂੰ ਯਾਦ ਹੋਏਗਾ, ਚੂਹੇ ਸੀ ਬਹੁਤ ਸਾਰੇ ਇੱਥੇ। ਪਹਿਲਾਂ ਚੂਹੇ ਖਤਮ ਕੀਤੇ, ਫਿਰ ਬਿਲਡਿੰਗ ਠੀਕ ਕੀਤੀ, ਆਪਰੇਸ਼ਨ ਥੀਏਟਰ ਤੁਹਾਡੇ ਜਿਹੜੇ ਹੈਗੇ ਆ ਲੇਟੈਸਟ ਬਣਵਾਏ, ਬਹੁਤ ਸਾਰੀਆਂ ਇੰਪਰੂਵਮੈਂਟਸ ਹੋਈਆਂ। ਤੇ ਤੁਹਾਡੇ ਮੈਨੂੰ ਬੰਦੇ ਕਹਿੰਦੇ ਹੁੰਦੇ ਸੀ ਵੀ ਇਹ ਰੈਫਰਲ ਸੈਂਟਰ ਹੈ ਜੀ ਇਹ। ਹੁਣ ਤੁਹਾਡਾ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ ਹੈਗਾ ਜੀ ਪਚੱਤਰ ਬੈੱਡਡ। ਤੁਹਾਡੀ ਜਿਹੜੀ ਬੈਸਟ ਪੋਸੀਬਲ ਜਿਹੜੀ ਐਮਰਜੈਂਸੀ ਕੇਅਰਸ ਹੋਣਗੀਆਂ। ਤੇ ਸਾਡੇ ਜਿਹੜੇ ਦੋਨੋਂ ਹੀ ਐਸਐਮਓ ਨਵੇਂ ਆਏ ਆ, ਯੰਗ ਹੈ ਔਰ ਡਾਇਨਾਮਿਕ ਹੈ, ਔਰ ਸਾਡੇ ਨਾਲ ਇੱਕ ਆਈਏਐਸ ਅਫਸਰ ਹੈ ਜਿਹੜੇ ਅੰਡਰ ਟ੍ਰੇਨਿੰਗ ਹੈ ਪ੍ਰਗਤੀ, ਇਹ ਵੀ ਯੰਗ ਹੈ, ਡਾਇਨਾਮਿਕ ਹੈ। ਜਿਹੜਾ ਯੰਗ ਬੰਦਾ ਹੁੰਦਾ, ਹੀ is for change, ਔਰ ਸਾਡੇ ਮੈਡੀਸਨ ਚ ਕਹਿੰਦੇ ਆ, change is the only constant.
ਇਹਦਾ ਮਤਲਬ ਇਹ ਹੈ ਵੀ ਜਾਂ ਤਾਂ ਤੁਸੀਂ ਉੱਪਰ ਜਾ ਰਹੇ ਹੋ, ਇੰਪਰੂਵ ਕਰ ਰਹੇ ਹੋ, ਤੇ ਜਾਂ ਤੁਸੀਂ ਨੀਚੇ ਜਾ ਰਹੇ ਹੋ, ਤੁਸੀਂ ਮਤਲਬ ਜਿਹੜਾ ਹੈਗਾ ਉਹ ਡਿਟੀਰੀਓਰੇਟ ਕਰ ਰਹੇ ਹੋ। ਇਹ ਡਾਕਟਰਸ ਵਾਸਤੇ ਔਰ ਨਰਸਸ ਵਾਸਤੇ, ਮੈਡੀਕਲ ਵਾਸਤੇ ਜਿਹੜੀ ਇਹ ਗੱਲ ਮੈਨੂੰ ਬਿਲਕੁਲ ਸਹੀ ਲੱਗਦੀ ਹੈ ਵੀ change is the only constant. ਤੁਸੀਂ ਜੇ ਕਹੋ ਵੀ ਮੈਂ ਹੁਣ ਜੋ ਸਿੱਖਣਾ ਸੀ ਸਿੱਖ ਲਿਆ, ਮੈਂ ਹੋਰ ਨਹੀਂ ਸਿੱਖਣਾ ਜਾਂ ਹੋਰ ਕੋਈ ਇੰਪਰੂਵਮੈਂਟ ਨਹੀਂ ਹੋ ਸਕਦੀ, ਇਹ ਗੱਲ ਨਹੀਂ ਹੁੰਦੀ ਕਦੇ ਵੀ। ਤੇ ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨਾਲ ਤਾਂ ਸਹਿਮਤ ਹੋਵੋਗੇ ਕਿ ਪਹਿਲਾਂ ਨਾਲੋਂ ਇੰਪਰੂਵਮੈਂਟਸ ਹੋ ਰਹੀਆਂ ਸਟਰਕਚਰ ਦੇ ਵਿੱਚ, ਇਕਵਿਪਮੈਂਟ ਦੇ ਵਿੱਚ, ਔਰ ਜਿਹੜਾ ਮਾਈਂਡ ਸੈਟ ਆ ਲੋਕਾਂ ਦਾ ਉਹ ਚੇਂਜ ਹੋ ਰਿਹਾ। ਸਾਡੇ ਜਿਵੇਂ ਐਸ ਐਮ ਓਜ਼ ਨਾਲ ਬੈਠ ਕੇ ਅਸੀਂ ਇਹਨਾਂ ਨੂੰ ਇੱਕ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੰਗਲਾ ਪੰਜਾਬ, ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਜੋ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਯੂਨੀਵਰਸਲ ਹੈਲਥ ਕੇਅਰ, ਉਹਦੇ ਵਾਸਤੇ ਦਸ ਲੱਖ ਦਾ ਅਸੀਂ ਬੀਮਾ ਵੀ ਦੇਣ ਜਾ ਰਹੇ ਹਾਂ ਇਸੇ ਸਾਲ ਦੇ ਵਿੱਚ। ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਸਕੀਮ ਰੋਲ ਆਊਟ ਹੋ ਜਾਏਗੀ। ਇਹਦੇ ਨਾਲ ਇਹ ਸੈਕੰਡਰੀ ਕੇਅਰ ਹੈ, ਡਿਸਟ੍ਰਿਕਟ ਹਸਪੀਟਲ, ਔਰ ਇਹਦੇ ਨਾਲ ਇੱਕ ਨੈਟਵਰਕ ਹੈ, ਤੁਹਾਡੇ ਛੇ ਕਮਿਊਨਿਟੀ ਹੈਲਥ ਸੈਂਟਰਸ ਹੈ ਜਿਹਨਾਂ ਨੂੰ ਅਸੀਂ ਰਿਵਾਈਵ ਕਰ ਰਹੇ ਹਾਂ। ਔਰ ਅੱਜ ਮੈਂ ਦੁਰਾਹੇ ਜਾ ਕੇ ਆਇਆ, ਬਹੁਤ ਸਾਰੇ ਸਾਡੇ ਕੋਲੇ ਸੀ ਐਸ ਸੀਜ਼ ਹੈਗੇ ਆ ਜਿਹਦੇ 'ਚ ਤੇਈ ਜ਼ਿਲ੍ਹਾ ਹਸਪਤਾਲ ਔਰ ਇਕਤਾਲੀ ਜਿਹੜੇ ਸਾਡੇ ਕੋਲੇ ਸਬ ਡਿਵੀਜ਼ਨ ਹਸਪੀਟਲ ਹੈ ਇਕਤਾਲੀ, ਤੇ ਬਾਕੀ ਅਸੀਂ ਜਿਹੜੇ ਹੈਗੇ ਆ ਸੜਸਠ ਸੱਤਰ ਦੇ ਕਰੀਬ ਸਾਡੇ ਜਿਹੜੇ ਹੈਗੇ ਆ ਉਹ ਕਮਿਊਨਿਟੀ ਹੈਲਥ ਸੈਂਟਰ। ਇਹ ਅਸੀਂ ਤਕਰੀਬਨ ਤਕਰੀਬਨ ਇੱਕ ਸੌ ਚਾਲੀ ਜਿਹੜੀਆਂ ਹੈਗੀਆਂ ਸੰਸਥਾ ਲਈਆਂ ਜਿੱਥੇ ਅਸੀਂ ਚੌਵੀ ਘੰਟੇ ਐਮਰਜੈਂਸੀ ਹੋਏਗੀ, ਡਿਲੀਵਰੀਜ਼ ਹੋਣਗੀਆਂ, ਔਰ ਇਹਦੇ ਵਿੱਚੋਂ ਟੂ ਸਟਾਰਟ ਵਿਦ ਜਿਹੜੇ ਸਾਡੇ ਤੇਈ ਜ਼ਿਲ੍ਹਾ ਹਸਪਤਾਲ ਔਰ ਇਕਤਾਲੀ ਜਿਹੜੇ ਹੈਗੇ ਆ ਸਬ ਡਿਵੀਜ਼ਨ ਹਸਪੀਟਲਸ ਵੀ ਘੱਟੋ ਘੱਟ ਇਹਨਾਂ ਦੇ ਵਿੱਚ ਪੈਂਹਠ ਸੱਤਰ ਦੇ ਵਿੱਚ, ਅੱਸੀ ਦੇ ਵਿੱਚ ਸਿਜ਼ੇਰੀਅਨ ਸੈਕਸ਼ਨ ਹੋਣਾ ਚਾਹੀਦਾ ਔਰ ਐਮਰਜੈਂਸੀ ਸਾਰਿਆਂ 'ਚ ਹੋਣੀ ਚਾਹੀਦੀ ਇੱਕ ਸੌ ਚਾਲੀ ਦੇ ਵਿੱਚ। ਸੋ ਇਹ ਏਮ ਲੈ ਕੇ ਚੱਲੇ ਆ। ਉਹਦੇ ਵਿੱਚ ਅਸੀਂ ਜਿਹੜਾ ਜਿਵੇਂ ਬਿਲਡਿੰਗ ਦੇ ਵਿੱਚ ਫਾਇਰ ਸੇਫਟੀ ਵੀ ਹੋਣੀ ਚਾਹੀਦੀ ਆ, ਉਹਦੇ 'ਚ ਬਿਜਲੀ ਦੀ ਸਪਲਾਈ ਅਨਇੰਟਰਪਟਡ ਹੋਣੀ ਚਾਹੀਦੀ ਆ, ਜਨਰੇਟਰ ਦੀ ਬੈਕਅਪ ਅਨਇੰਟਰਪਟਡ ਹੋਣੀ ਚਾਹੀਦੀ ਆ, ਔਰ ਹੌਟਲਾਈਨ ਕਨੈਕਸ਼ਨ ਸਾਰੇ ਅਸੀਂ ਕਰਾ ਰਹੇ ਹਾਂ। ਇੱਕ ਦੋ ਰਹਿ ਗਏ ਆ, ਬਾਕੀ ਸਾਰੇ ਸਬ ਡਿਵੀਜ਼ਨ ਹਸਪੀਟਲ ਤੱਕ, ਸੀ ਐਸ ਸੀਜ਼ ਤੱਕ ਜਿਹੜੇ ਹੈਗੇ ਆ ਸਾਰਿਆਂ ਦੇ ਵਿੱਚ ਬਿਜਲੀ ਦਾ ਹੌਟਲਾਈਨ ਕਨੈਕਸ਼ਨ। ਸੋ ਇਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਕਰ ਰਹੇ ਹਾਂ। ਤੇ ਜਿਹੜੇ ਸਾਡੇ ਇਹ ਵਾਲੇ ਹਸਪਤਾਲ ਆ ਜਿਹਨੂੰ ਸੈਕੰਡਰੀ ਕੇਅਰ ਕਹਿੰਦੇ ਆ, ਡਿਸਟ੍ਰਿਕਟ, ਸਬ ਡਿਵੀਜ਼ਨ ਤੇ ਸੀ ਐਸ ਸੀਜ਼, ਇਹਨਾਂ ਦੇ ਵਿੱਚ ਪਹਿਲਾਂ ਦਵਾਈਆਂ ਮਿਲਦੀਆਂ ਨਹੀਂ ਸੀ। ਹੁਣ ਤਕਰੀਬਨ ਸਾਢੇ ਤਿੰਨ ਸੌ ਦਵਾਈਆਂ ਜਿਹੜੀਆਂ ਹੈਗੀਆਂ ਉਹ ਜਿਹਨੂੰ ਅਸੀਂ ਅਸੈਂਸ਼ੀਅਲ ਡਰੱਗ ਲਿਸਟ ਜਿਹੜੀਆਂ ਕਿ ਜ਼ਰੂਰੀ ਹੈ, ਉਹ ਸਾਡੇ ਵੇਅਰ ਹਾਊਸਸ ਵਿੱਚ ਅਵੇਲੇਬਲ ਹੈ ਔਰ ਇਹਨਾਂ ਨੂੰ ਸਾਰੀਆਂ ਅਵੇਲੇਬਲ ਹੈ। ਈਵਨ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜੇ ਹੈਗੇ ਆ ਸੰਤਾਲੀ ਟੈਸਟ ਹੁੰਦੇ ਆ, ਜਿਹਦੇ ਵਿੱਚ ਡੈਂਗੀ ਦਾ ਟੈਸਟ ਵੀ ਹੋ ਰਿਹਾ ਔਰ ਹੈਪੇਟਾਈਟਸ ਦਾ ਟੈਸਟ ਹੋ ਰਿਹਾ, ਕਾਲੇ ਪੀਲੀਏ ਦਾ, ਔਰ ਇਸੇ ਤਰ੍ਹਾਂ ਐਚ I we AIDS the test ਤੱਕ ਹੋ ਰਿਹਾ। ਬਾਕੀ ਰੂਟੀਨ ਦੇ ਜਿਹੜੇ ਹੈਗੇ ਆ ਹੁੰਦੇ ਹੀ ਆ ਸਾਰੇ।
ਸਰ, ਆਮ ਆਦਮੀ ਪਾਰਟੀ ਦਾ ਜਿਹੜਾ ਮੋਟਿਵ ਸੀਗਾ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਇਹ ਸਵਾਸਥ ਸ- ਸੇਵਾਵਾਂ ਜਿਹੜੀਆਂ ਅ, ਤੰਦਰੂ ਅ, ਦਰੁਸਤ ਕੀਤੀ ਜਾਣਗੀਆਂ ਔਰ ਲੋਕਾਂ ਨੂੰ ਹਰੇਕ ਤਰੀਕੇ ਨਾਲ ਮਿਲਣ ਮਿਲਣਗੀਆਂ, ਇਹ ਵਾਅਦਾ ਪੂਰਾ ਹੋਇਆ?
ਜੀ। ਅ, ਮੈਨੂੰ ਲੱਗਦਾ ਜੀ ਵੀ ਅਸੀਂ ਅ, ਜਿਵੇਂ ਸਾਡਾ ਇਹ ਦਸ ਲੱਖ ਦੀ ਸਕੀਮ ਹੋ ਜਾਂਦੀ ਆ, ਅ, ਇਹਦੇ ਨਾਲ ਤੁਸੀਂ ਮੈਨੂੰ ਪੂਰੇ ਦੇਸ਼ ਵਿੱਚ ਦੱਸ ਦਿਓ ਵੀ ਜੇ ਕਿਤੇ ਵੀ ਕਿਸੇ ਵੀ ਡਿਵੈਲਪਿੰਗ ਕੰਟਰੀ 'ਚ, ਈਵਨ ਡਿਵੈਲਪਡ ਕੰਟਰੀ ਦੇ ਵਿੱਚ, ਜਿਹੜੇ ਬੰਦੇ ਕੈਨੇਡਾ ਤੋਂ ਆਉਂਦੇ ਆ, ਕਹਿੰਦੇ ਜਿੰਨੀਆਂ ਵਧੀਆ ਸਹੂਲਤਾਂ ਤੁਸੀਂ ਉੱਥੇ- ਇੱਥੇ ਦੇ ਰਹੇ ਹੋ, ਕੈਨੇਡਾ ਦੇ ਵਿੱਚ ਅਵੇਲੇਬਲ ਨਹੀਂ ਆ। ਸੋ ਸਾਡਾ ਨੈਰੋਬੀ ਦੇ ਵਿੱਚ ਇੱਕ ਸੈਮੀਨਾਰ ਵੀ ਹੋਇਆ ਸੀਗਾ। ਮੈਂ ਇਹਦੇ ਬਾਰੇ ਬੋਸਟ ਨਹੀਂ ਕਰਦਾ, it's a work in progress. ਜਿਵੇਂ ਅਸੀਂ ਬਹੁਤ ਸਾਰਾ ਕੁਝ ਕੀਤਾ, ਜਿਵੇਂ ਅਸੀਂ ਡਾਕਟਰਸ ਹੈਗੇ ਆ ਭਰਤੀ ਕੀਤੇ ਚੌਦਾਂ ਸੌ, ਇੱਕ ਹਜ਼ਾਰ ਨਰਸਸ ਦੀ ਭਰਤੀ ਚੱਲਦੀ ਹੈ, ਅ, ਚਾਰ ਸੌ ਸਾਢੇ ਚਾਰ ਸੌ ਇਸ ਮਹੀਨੇ ਆ ਜਾਣਗੀਆਂ, ਕੁਛ ਅਗਲੇ ਮਹੀਨੇ 'ਚ ਆ ਜਾਣਗੀਆਂ। ਸਿਕਿਉਰਿਟੀ ਗਾਰਡਸ ਰੱਖੇ ਆ, ਡਾਕਟਰਸ ਨੂੰ ਸਪੈਸ਼ਲ ਜਿਹੜਾ ਇਨਸੈਂਟਿਵ ਦਿੱਤਾ ਪੰਜ ਦਸ ਪੰਦਰਾਂ ਦਾ। ਹੁਣ ਅਸੀਂ ਅ, ਜਿਹੜੇ ਰਿਟਾਇਰਡ ਡਾਕਟਰ ਹੁੰਦੇ ਸੀ, ਜਿਹੜੇ ਜਿਹੜੇ ਸਪੈਸ਼ਲਿਸਟ ਹੈਗੇ ਆ, ਲੇਕਿਨ ਉਹਨਾਂ ਨੂੰ ਅ, ਜਿਹੜਾ ਹੈਗਾ ਉਹ ਅ, ਮਤਲਬ ਉਹ ਰਿਟਾਇਰ ਹੋ ਗਏ, ਬਟ ਉਹ ਕੰਮ ਕਰਦੇ ਆ, ਚਾਹੇ ਉਹ ਸਿਜ਼ੇਰੀਅਨ ਕਰਦੇ ਆ ਜਾਂ ਆਈ ਸਰਜਰੀ ਕਰਦੇ ਆ ਜਾਂ ਲੈਪਰੋ ਜਿਹੜੀ ਤੁਹਾਡੀ ਐਂਡੋਸਕੋਪਿਕ ਸਰਜਰੀ ਜਾਂ ਲੈਪਰੋਸਕੋਪਿਕ ਸਰਜਰੀ ਕਰਦੇ ਆ। ਸੋ ਅਸੀਂ ਉਹਨਾਂ ਨੂੰ ਪੈਂਹਠ ਸਾਲ ਤੱਕ ਉਹਨਾਂ ਨੂੰ ਅਸੀਂ ਰੀਐਮਪਲਾਈ ਕਰਾਂਗੇ ਉਹਨਾਂ ਨੂੰ। ਇਹਦੇ ਨਾਲ ਨਾਲ ਅਸੀਂ ਇੱਕ ਹੋਰ ਕੀਤਾ ਹੈਗਾ ਕਿ ਜਿਸ ਤਰ੍ਹਾਂ ਅਸੀਂ ਆਮ ਆਦਮੀ ਕਲੀਨਿਕ, ਅਸੀਂ ਇੰਪੈਨਲਮੈਂਟ ਮੋਡ ਲੈ ਕੇ ਆ ਰਹੇ ਹਾਂ ਵੀ ਜਿਹੜੇ ਸਾਡੇ, ਜਿਵੇਂ ਲੁਧਿਆਣੇ ਦੇ ਵੀ ਤੁਹਾਡੇ ਕੋਲ ਮੈਡੀਕਲ ਸਪੈਸ਼ਲਿਸਟ ਨਹੀਂ ਆ, ਜਿਹੜੇ ਯੰਗ ਬੰਦੇ ਹੋਣਗੇ, ਅਸੀਂ ਕਹਾਂਗੇ ਸਾਨੂੰ ਤੁਸੀਂ ਤਿੰਨ ਘੰਟੇ ਘੱਟੋ ਘੱਟ ਇੱਥੇ ਲਗਾਉਣੇ ਆ, ਆਪਣੀ ਓਪੀਡੀ ਕਰਨੀ ਹੈ ਤੁਸੀਂ ਤੇ ਐਮਰਜੈਂਸੀ ਅਟੈਂਡ ਕਰਨੀ ਹੈ। ਸੋ ਇਹ ਅਸੀਂ ਉਹਦੇ ਵਾਸਤੇ ਵੀ ਇੰਪੈਨਲਮੈਂਟ ਮੋਡ ਹੈ ਸਾਡੀ। ਸਾਡਾ ਮਕਸਦ ਇਹ ਹੈ ਵੀ ਡਾਕਟਰ ਅਸੀਂ ਦੇ ਦਿੱਤੇ, ਨਰਸਸ ਦੇ ਦਿੱਤੀਆਂ, ਬੇਸਿਕ ਜਿਹੜੀ ਹੈਗੀ ਆ ਮੈਡੀਕਲ ਕੇਅਰ ਹੋ ਗਈ। ਹੁਣ ਜਿਹੜੀ ਸਪੈਸ਼ਲਾਈਜ਼ਡ ਕੇਅਰ ਹੈ, ਉਹਦੇ ਵਾਸਤੇ ਅਸੀਂ ਇੱਕ ਨਵੀਂ ਸਕੀਮ ਲੈ ਕੇ ਆ ਰਹੇ ਹਾਂ ਜੀ।
ਸਰ, ਕੇਂਦਰ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਵਾ, ਬੀਜੇਪੀ ਦਾ ਕਹਿਣਾ ਹੈ ਕਿ ਕੇਂਦਰ ਦੀਆਂ ਸਕੀਮਾਂ ਜ਼ਿਆਦਾਤਰ ਹੈਗੀਆਂ ਜਿਹੜੇ ਕਿ ਆਮ ਆਦਮੀ ਪਾਰਟੀ ਲੋਕਾਂ ਨੂੰ ਪਰੋਸ ਰਹੀ ਆ ਆਪਣਾ ਨਾਮ ਲਗਾ ਕੇ।
ਚਲੋ ਤੁਸੀਂ ਅ, ਜੇ ਉਹਨਾਂ ਨੂੰ ਕਹੋ ਵੀ ਜੇ ਇਹ ਗੱਲ ਹੈ, ਤਾਂ ਮੇਰਾ ਖਿਆਲ ਹੈ ਘੱਟੋ ਘੱਟ ਵੀ ਜਿਹੜੇ ਹੈਗੇ ਆ ਪੰਦਰਾਂ ਸੋਲਾਂ ਰਾਜਾਂ ਦੇ ਵਿੱਚ ਜਾਂ ਯੂਨੀਅਨ ਟੈਰੀਟਰੀਜ਼ ਦੇ ਵਿੱਚ ਡਬਲ ਇੰਜਨ ਸਰਕਾਰ ਹੈ, ਟ੍ਰਿਪਲ ਇੰਜਨ ਸਰਕਾਰ ਹੈ। ਤੁਸੀਂ ਇਹ ਦੇਖ ਲਓ ਵੀ ਜਿਹੜੀ ਗੱਲ ਅਸੀਂ ਦੇ ਰਹੇ ਆ, ਜਿੰਨੀ ਕਵਰੇਜ ਅਸੀਂ ਦੇ ਰਹੇ ਹਾਂ, ਚਾਹੇ ਯੋਗਾ ਤੋਂ ਲੈ ਕੇ ਪ੍ਰਾਇਮਰੀ ਕੇਅਰ ਦੇ ਵਿੱਚ ਆਮ ਆਦਮੀ ਕਲੀਨਿਕ ਤੋਂ ਲੈ ਕੇ ਸੈਕੰਡਰੀ ਕੇਅਰ ਦੇ ਵਿੱਚ universal availability of drugs, free diagnostic ਔਰ ਸਬਸਿਡਾਈਜ਼ਡ ਡਾਇਗਨੋਸਟਿਕਸ ਔਰ ਸਰਜਰੀਜ਼, ਇਸੇ ਤਰ੍ਹਾਂ ਟਰਸ਼ਰੀ ਕੇਅਰ ਦੇ ਵਿੱਚ ਹੱਬ ਐਂਡ ਸਪੋਕ ਦੇ ਵਿੱਚ ਜਿਹੜਾ ਸਾਡਾ ਸਟੈਮੀ ਪ੍ਰੋਜੈਕਟ ਹੈ ਹਾਰਟ ਅਟੈਕ ਦੇ ਪੇਸ਼ੈਂਟਸ ਲਈ ਔਰ ਜਿਹੜਾ ਸਟ੍ਰੋਕ ਦੇ ਪੇਸ਼ੈਂਟਸ ਲਈ, ਜਿਹੜਾ ਬ੍ਰੇਨ ਸਟ੍ਰੋਕ ਵਾਸਤੇ ਆ। ਮੈਨੂੰ ਕੋਈ ਇੱਕ ਤੁਸੀਂ ਮੈਨੂੰ ਤੁਸੀਂ ਵੀ ਪੱਤਰਕਾਰ ਹੋ, ਤੁਸੀਂ ਖੋਜੀ ਪੱਤਰਕਾਰ ਬਣੋ, ਯੈਲੋ ਜਰਨਲਿਜ਼ਮ ਸ਼ਾਇਦ ਉਹਨੂੰ ਕਹਿੰਦੇ ਹੁੰਦੇ ਸੀ, ਤੁਸੀਂ ਖੋਜੀ ਪੱਤਰਕਾਰ ਬਣੋ, ਤੁਸੀਂ ਮੈਨੂੰ ਦੱਸ ਦਿਓ ਵੀ ਬੀਜੇਪੀ ਦੇ ਡਬਲ ਇੰਜਨਸ ਵਾਲੀ ਸਰਕਾਰ ਦੇ ਵਿੱਚ ਕਿਹੜੇ ਸਟੇਟ ਵਿੱਚ ਇਸ ਤੋਂ ਵਧੀਆ ਸਰਵਿਸ ਦੇ ਰਹੇ? ਇੱਕ ਦੱਸ ਦਿਓ ਮੈਨੂੰ ਪਲੀਜ਼।
ਤੇ ਸਰ, ਇੱਕ ਡੋਪ ਟੈਸਟ ਨੂੰ ਲੈ ਕੇ।
ਹਾਂਜੀ, ਉਹਦੀ ਸਾਰੀ ਪ੍ਰੋਸੈਸ ਜਿਹੜੀ ਹੈਗੀ ਆ, ਸਾਡੇ ਐਸਐਮਓ ਸਾਹਿਬ ਨੇ, ਡਾਕਟਰ ਅਖਿਲੇਸ਼ ਨੇ ਔਰ ਡਾਕਟਰ ਸਾਹਿਬ ਨੇ ਜਿਹੜਾ ਹੈਗਾ ਆਪਣੇ ਅਮਨ ਜੀ ਨੇ, ਇਹਨਾਂ ਨੇ ਉਹਦੀ ਸਾਰੀ ਪ੍ਰੋਸੈਸ ਸਾਰੀ ਟਰਾਂਸਪੇਰੈਂਟ ਕਰਤੀ ਹੈ। ਤੁਸੀਂ ਦੇਖ ਲਿਆ ਉੱਥੇ ਜਿਹੜੇ ਬੰਦੇ ਦੀ ਫਾਈਲ ਹੋਏਗਾ ਉਹੀ ਆਏਗਾ। ਨਾਲ ਦੀ ਨਾਲ ਸਾਰਾ ਡਾਟਾ ਅਸੀਂ ਜਿੰਨੀ ਸਾਡੀ ਇਹਨੂੰ ਇਹਨੂੰ ਅਸੀਂ ਜਿਹੜਾ ਹੈਗਾ ਨਾ ਜੀ ਈ ਸਰਵਿਸ ਵੀ ਸਾਰਾ ਅਸੀਂ ਜਿਹੜਾ ਹੈਗਾ ਆਨਲਾਈਨ ਹੈ ਸਾਡਾ ਸਾਰਾ ਸਿਸਟਮ। ਚਾਹੇ ਅਸੀਂ ਕੋਈ ਨਸ਼ੇ ਦੀਆਂ ਗੋਲੀਆਂ ਦੇਣੀਆਂ, ਡੋਪ ਟੈਸਟ ਹੋਣਾ, ਉਹ ਪੁਲਿਸ ਵਾਲਿਆਂ ਨੂੰ ਵੀ ਇਨਫੋਰਮੇਸ਼ਨ ਨਾਲ ਦੀ ਚੱਲ ਜਾਊਗੀ ਵੀ ਅੱਜ ਆਹ ਬੰਦੇ ਆਏ ਆ, ਇੱਥੇ ਹੀ ਸਾਰਾ ਕੁਝ ਹੋਣਾ ਉਹਨਾਂ ਦਾ। ਡਾਕਟਰ ਨੇ ਇੱਥੇ ਆਉਣਾ, ਉਹਨਾਂ ਨੇ ਕਿਤੇ ਨਹੀਂ ਜਾਣਾ ਜੀ, ਕੋਈ ਹੇਰਾ ਫੇਰੀ ਦਾ ਸਕੋਪ ਨਹੀਂ ਹੈ। ਉਹ ਪੁਲਿਸ ਨੂੰ ਇਨਫੋਰਮੇਸ਼ਨ ਚੱਲ ਜਾਏਗੀ ਵੀ ਅੱਜ ਇੰਨੇ ਬੰਦਿਆਂ ਦੇ ਇਹਨਾਂ ਦਾ ਡੋਪ ਟੈਸਟ ਹੋ ਗਿਆ ਤੇ ਆਹ ਇਹਨਾਂ ਦਾ ਰਿਜ਼ਲਟਸ ਹੈ। ਵੈਸੇ ਵੀ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਹੈ, ਉਹਨਾਂ ਵਿੱਚ ਅਸੀਂ WhatsApp ਤੇ ਕਰਤਾ ਵੀ ਜਿਹੜਾ ਪੇਸ਼ੈਂਟਸ ਹੈ, ਸਾਰੀ ਇਨਫੋਰਮੇਸ਼ਨ ਉਹਨੂੰ ਚਲੀ ਜਾਂਦੀ ਹੈ ਉਹਦੀ। ਇਸੇ ਤਰ੍ਹਾਂ ਅਸੀਂ ਮੈਡੀਕਲ ਕਾਲਜ ਦੇ ਵਿੱਚ ਮੈਂ ਸ਼ੁਰੂ ਕਰਕੇ ਆਇਆ ਇਹ ਸਾਰਾ ਅ, ਪਟਿਆਲੇ ਤੋਂ।
ਅਸੀਂ ਸਾਰੀਆਂ ਜਿੰਨੀਆਂ ਸਾਡੀਆਂ ਹੈਲਥ ਸਰਵਿਸਿਜ਼ ਹੈ, ਸਾਰੀ ਇਨਫੋਰਮੇਸ਼ਨ ਜਿਹੜੀ ਆਨਲਾਈਨ ਹੋਏਗੀ, ਪੇਸ਼ੈਂਟ ਨਾਲ ਸ਼ੇਅਰ ਹੋਏਗੀ। ਹਾਂ, ਜਿਹੜੀ ਇਨਫੋਰਮੇਸ਼ਨ ਲੋਕਾਂ ਨਾਲ ਨਹੀਂ ਸ਼ੇਅਰ ਕੀਤੀ ਜਾ ਸਕਦੀ ਜਾਂ ਪੁਲਿਸ ਨਾਲ ਨਹੀਂ ਸ਼ੇਅਰ ਕੀਤੀ ਜਾ ਸਕਦੀ without patient's consent, that's about the medical condition of the person. Suppose ਕਿਸੇ ਨੂੰ ਕੋਈ H I V AIDS positive ਹੈ, ਤਾਂ ਅਸੀਂ ਉਹਦੀ ਕਾਉਂਸਲਿੰਗ ਕਰਕੇ, ਉਹਦਾ ਇੱਕ ਪ੍ਰੋਟੋਕਾਲ ਹੈ ਸਾਡਾ, ਜਾਂ ਹੋਰ ਕੋਈ ਕਿਸੇ ਨੂੰ ਕੈਂਸਰ ਹੋ ਗਿਆ ਸੀ, ਅਗਲੇ ਨੂੰ ਦੱਸ ਦੇਣੀ, ਅਗਲਾ ਜਾ ਕੇ ਸੁਸਾਈਡ ਕਰ ਲੇਗਾ ਜੀ, ਮਤਲਬ ਕੁਝ ਹੋਰ ਕਰ ਲੇਗਾ ਤੇ ਆਪਣੇ ਆਪ ਨੂੰ ਹਾਰਮ ਕਰਨ ਦੀ ਕੋਸ਼ਿਸ਼ ਕਰੇਗਾ। ਸੋ ਉਹਦੇ ਵਿੱਚ ਜਿਹੜੀ ਹੈਗੀ ਇਨਫੋਰਮੇਸ਼ਨ, ਉਹਦਾ ਐਜ਼ ਪਰ ਲਾ ਅਸੀਂ ਸਿਰਫ ਸਿਰਫ ਆਨਰੇਬਲ ਕੋਰਟਸ ਨੂੰ ਦੇ ਸਕਦੇ ਹਾਂ ਔਨ there specific instructions. ਉਹ ਪਬਲਿਕ ਨਾਲ ਸ਼ੇਅਰ ਨਹੀਂ ਕੀਤੀ ਜਾ ਸਕਦੀ। ਬਾਕੀ ਜਿਹੜੀ ਜਿੱਥੇ ਵੀ ਸਾਨੂੰ ਹੈਗਾ, we will make it totally transparent.
Sir, dengue ਨੂੰ ਲੈ ਕੇ?
ਸਰ, ਡੇਂਗੂ ਨੂੰ ਲੈ ਕੇ ਕੀ ਸਿਚੁਏਸ਼ਨ ਹੈ ਪੰਜਾਬ ਦੇ?
ਦੇਖੋ, ਡੈਂਗੀ ਦੇ ਨਾਲ ਅ, ਜੇ ਮੈਂ ਗੱਲ ਕਰਾਂ ਵੀ ਸਾਡੀ ਬਹੁਤ ਅੱਛੀ ਸਿਚੁਏਸ਼ਨ ਸੀ ਔਰ ਅਸੀਂ ਇਹ ਪਹਿਲੀ ਵਾਰੀ ਹੈ ਕਿ ਅਸੀਂ ਜਿਹੜੇ ਤੁਹਾਡੇ ਅ, ਅ, ਪਹਿਲਾਂ ਸਾਡੇ ਕੋਲੇ ਬਾਰਾਂ ਸੌ ਬਰੀਡਿੰਗ ਚੈੱਕਰ ਕਹਿੰਦੇ ਆ ਉਹਨਾਂ ਨੂੰ, ਉਹ ਜਾ ਕੇ ਚੈੱਕ ਕਰਦੇ ਸੀ। ਬਾਰਾਂ ਸੌ ਬੰਦੇ ਕਿੰਨਾ ਚੈੱਕ ਕਰਨਗੇ? ਅਸੀਂ ਵੀਹ ਹਜ਼ਾਰ ਆਸ਼ਾ ਵਰਕਰਸ, ਉਹਨਾਂ ਨੂੰ ਬਰੀਡਿੰਗ ਚੈੱਕਰ ਦੀ ਜਿਹੜੀ ਹੈਗੀ ਟ੍ਰੇਨਿੰਗ ਦਿੱਤੀ ਆ ਤੇ ਛੱਤੀ ਹਜ਼ਾਰ ਨਰਸਿੰਗ ਸਟੂਡੈਂਟ ਨੂੰ ਅਸੀਂ ਟ੍ਰੇਨਿੰਗ ਦਿੱਤੀ ਆ ਤੇ ਅਸੀਂ ਹੁਣ ਘਰ ਘਰ ਜਾ ਕੇ ਕਰਦੇ ਆ। ਇਹਦੇ ਵਿੱਚ ਬੇਸਿਕਲੀ ਇਸ਼ੂ ਸੈਨੀਟੇਸ਼ਨ ਦਾ ਹੈਗਾ। ਪਿਛਲੇ ਇੱਕ ਡੇਢ ਮਹੀਨੇ ਤੋਂ ਕੇਸ ਵਧੇ ਆ ਸਾਡੇ ਜੀ, which is a matter of concern. ਉਹਦੇ ਚ Ludhiana ਵੀ ਸੀ, ਉਹਦੇ ਚ ਮੇਰਾ ਆਪਣਾ ਹੋਮ ਡਿਸਟ੍ਰਿਕਟ ਪਟਿਆਲਾ ਵੀ ਸੀ, ਉਹਦੇ ਚ ਫਾਜ਼ਿਲਕਾ ਵੀ ਸੀ ਔਰ ਇਸ ਵਾਰੀ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਔਰ ਅ, ਜਿਹੜਾ ਹੁਣ ਬਸ ਦਸ ਪੰਦਰਾਂ ਦਿਨ ਦੇ ਵਿੱਚ ਹੁਣ ਉਹਦੇ ਘਟਣੇ ਸ਼ੁਰੂ ਹੋ ਗਿਆ ਕੇਸਸ ਆਲਰੇਡੀ। ਦਸ ਪੰਦਰਾਂ ਦਿਨ ਦੇ ਵਿੱਚ ਡੈਂਗੀ ਦਾ ਜਿਹੜਾ ਹੈਗਾ ਪ੍ਰਕੋਪ ਓਵਰ ਹੋ ਜਾਏਗਾ। ਤੇ ਇਸ ਵਾਰੀ ਸਾਡਾ ਜਿਹੜੇ ਕੇਸਸ ਹੈ, ਮੈਂ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਸੀ, ਲੇਕਿਨ ਉਹ ਲਗਾਤਾਰ ਬਾਰਿਸ਼ਾਂ ਨਹੀਂ ਹੋਈ ਸੀ ਚਾਰ ਮਹੀਨੇ। ਇਸ ਵਾਰੀ ਉਸ ਤੋਂ ਕਿਤੇ ਜ਼ਿਆਦਾ ਬਾਰਿਸ਼ਾਂ ਹੋਈਆਂ, ਉਹਦੇ ਨਾਲੋਂ ਸਾਡੇ ਸੱਠ ਸੱਤਰ ਪਰਸੈਂਟ ਘੱਟ ਹੈ ਜੀ ਸਾਡੇ ਕੇਸਸ। ਤੇ ਅ, ਫਿਰ ਵੀ ਸਾਡੀਆਂ ਜਿਹੜੀਆਂ ਡੈਥਸ ਹੈਗੀਆਂ, ਹੁਣ ਰੀਸੈਂਟਲੀ ਤਿੰਨ ਜਾਂ ਚਾਰ ਡੈਥਸ ਕਨਫਰਮ ਹੋਈਆਂ ਡੈਂਗੀ ਕਰਕੇ, ਜਿਹਨੂੰ ਡੈਂਗੀ ਸ਼ੌਕ ਸਿੰਡਰੋਮ ਕਹਿੰਦੇ ਆ, ਜਿਹੜੇ ਕਿ ਅਸੀਂ ਉਹਨਾਂ ਦੀ ਮੋਨੀਟਰਿੰਗ ਕਰ ਰਹੇ ਹਾਂ। ਜਿੱਥੇ ਵੀ ਡੈਂਗੀ ਦਾ ਕੇਸ ਹੈ, ਉਹਦੇ ਵਿੱਚ ਰੈਗੂਲਰਲੀ ਮੇਰਾ ਸਟਾਫ ਚੰਡੀਗੜ੍ਹ ਤੋਂ ਬੈਠ ਕੇ ਉਹਨਾਂ ਨੂੰ ਕਾਲ ਕਰ ਰਿਹਾ। ਡੇਲੀ ਮੈਂ ਸ਼ਾਮ ਨੂੰ ਇਹਦਾ ਰਿਵਿਊ ਕਰਦਾ ਵੀ ਕਿਹੜੇ ਕਿਹੜੇ ਜ਼ਿਲ੍ਹੇ 'ਚ ਕਿੰਨੇ ਕੇਸਸ ਆਏ ਆ। ਉਹਨਾਂ ਸਾਰਿਆਂ ਨੂੰ ਕਾਲ ਜਾਂਦੀ ਆ, ਉਹਨਾਂ ਤੋਂ ਚੈੱਕ ਕੀਤਾ ਜਾਂਦਾ ਵੀ ਤੁਹਾਡੇ ਆਸੇ-ਪਾਸੇ ਸੌ ਘਰਾਂ ਦੇ ਵਿੱਚ ਚੈਕਿੰਗ ਹੋ ਗਈ। ਹੰਡਰਡ ਹਾਊਸ ਨੂੰ ਚੈੱਕ ਕਰਦੇ ਆ। ਲਾਰਵਾ ਜਿਹੜਾ ਹੈਗਾ, ਅਸੀਂ ਉਹ ਲੱਖਾਂ ਘਰਾਂ ਦੇ ਵਿੱਚ ਲੱਭ ਕੇ ਉਹਨੂੰ ਡਿਸਟਰੋਏ ਕਰ ਚੁੱਕੇ ਹਾਂ, ਕੰਟੇਨਰਸ ਦੇ ਵਿੱਚ ਡਿਸਟਰੋਏ ਕਰ ਸਕੇ ਹਾਂ। ਇੱਥੇ ਸਾਨੂੰ ਲੋਕਾਂ ਦੀ ਕੋਆਪਰੇਸ਼ਨ ਦੀ ਲੋੜ ਹੈ, ਮੀਡੀਆ ਦੀ ਕੋਆਪਰੇਸ਼ਨ ਦੀ ਲੋੜ ਹੈ ਕਿ ਜਿਹੜਾ ਤੁਹਾਡੇ ਘਰ ਦੇ ਵਿੱਚ ਪੁਰਾਣਾ ਫਰਿੱਜ ਹੈ, ਉਹਦੇ ਨੀਚੇ ਟਰੇ ਆ, ਉਹਦੇ 'ਚ ਬਰੀਡ ਕਰਦਾ ਹੈ, ਘਰ ਦੇ ਵਿੱਚ ਕਰਦਾ ਹੈ। ਜਿਹੜਾ ਤੁਹਾਡੇ ਡੈਜ਼ਰਟ ਕੂਲਰ ਹੈ, ਉਹਦੇ 'ਚ ਅੱਜ ਕੱਲ੍ਹ ਮੌਸਮ ਚੇਂਜ ਹੋ ਗਿਆ, ਉਹਦੇ 'ਚ ਪਾਣੀ ਪਾਉਣ ਦੀ ਲੋੜ ਨਹੀਂ, ਉਹਨੂੰ ਸੁਕਾ ਦਿਓ। ਜਿਹੜਾ ਪੰਛੀਆਂ ਲਈ, ਕੁੱਤਿਆਂ ਵਾਸਤੇ, ਮਵੇਸ਼ੀਆਂ ਵਾਸਤੇ ਤੁਸੀਂ ਪਾਣੀ ਬਾਹਰ ਰੱਖ ਦਿਓ ਗਲੀਆਂ ਦੇ ਵਿੱਚ, ਉਹਨੂੰ ਡੋਲ ਦਿਓ, ਦੁਬਾਰਾ ਭਰ ਦਿਓ। ਹਫ਼ਤੇ 'ਚ ਦੋ ਵਾਰੀ ਕਰੋ, ਇੱਕ ਵਾਰੀ ਸ਼ੁੱਕਰਵਾਰ ਨੂੰ ਜ਼ਰੂਰ ਕਰੋ। ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਕੰਪੇਨ ਦਾ ਬਹੁਤ ਅੱਛਾ ਇਫੈਕਟ ਆਇਆ। ਸੋ ਇਹ ਬਹੁਤ ਅੱਛਾ ਜਿਹੜਾ ਹੈਗਾ, ਜੇ ਲੋਕਾਂ ਦੀ ਸਾਨੂੰ ਇੰਨੀ ਕੋਆਪਰੇਸ਼ਨ ਮਿਲ ਜਾਏ। ਔਰ ਜਿਹੜੇ ਲੋਕਲ ਬਾਡੀਜ਼ ਹੈ, ਉਹਨਾਂ ਨੂੰ ਮੈਂ ਇੱਥੇ ਬੁਲਾਇਆ ਵੀ ਹੈ ਜੀ ਅੱਜ, urban local bodies, rural local bodies, ਉਹਨਾਂ ਦੇ ਨਾਲ ਅਸੀਂ ਕਹਿੰਦੇ ਵੀ ਆਪਣੇ ਸੈਨੀਟੇਸ਼ਨ ਨੂੰ ਇੰਪਰੂਵ ਕਰੋ। ਫਿਊਮੀਗੇਸ਼ਨ ਹੋ ਰਹੀ ਆ, ਤੁਸੀਂ ਦੱਸ ਦਿਓ ਮੈਨੂੰ, ਲੋਕਾਂ ਨੂੰ ਪੁੱਛ ਲਓ, ਮੈਂ ਫੋਨ ਕਰਕੇ ਪੁੱਛਦਾ, ਕਹਿੰਦੇ ਹਾਂ ਜੀ ਧੂਏ ਦੀ ਮਸ਼ੀਨ ਆਈ ਸੀ, ਸਪਰੇਅ ਵੀ ਕਰਕੇ ਗਏ ਆ, ਸਾਨੂੰ ਦੱਸ ਕੇ ਵੀ ਗਏ ਆ, ਫੀਵਰ ਸਰਵੇ ਵੀ ਹੋਇਆ। ਸੋ ਅਸੀਂ ਇੰਟੈਂਸੀਫਾਈਡ ਕੰਪੇਨ ਚਲਾ ਰਹੇ ਹਾਂ ਜੀ। ਸੋ ਉਹਦੇ ਰਿਜ਼ਲਟਸ ਆ ਰਹੇ ਆ, ਅੱਛੇ ਰਿਜ਼ਲਟਸ।
Thank you sir.
ਮੈਂ ਇਸ ਵਕਤ ਹੁਣ ਐਸ ਅ, ਸਿਵਲ ਸਰਜਨ ਮੈਮ ਹੈਗੇ ਨੇ ਇੱਥੇ ਤੇ ਐਸਐਮਓ ਤੇ ਸਾਰਾ ਪ੍ਰਸ਼ਾਸਨ ਇੱਥੇ ਖੜਾ ਵਾ, ਉਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ।
ਕਿਸ ਤਰ੍ਹਾਂ ਦਾ ਅੱਜ ਜਾਇਜ਼ਾ ਲਿੱਤਾ ਤੇ ਮੀਟਿੰਗ ਦੇ ਹੋਈ ਹੈ? ਤੇ ਪਹਿਲਾਂ ਸਿਵਲ ਹਸਪਤਾਲ ਕਾਫੀ ਚਰਚਾਵਾਂ ਦੇ ਵਿੱਚ ਰਹਿੰਦਾ ਸੀ, ਵਿਵਾਦਾਂ ਦੇ ਵਿੱਚ ਰਹਿੰਦਾ ਸੀ ਕਿ ਇੱਥੇ ਸਹੂਲਤ ਨਹੀਂ ਮਿਲਦੀ ਹੈਗੀ, ਕਾਫੀ ਪਰੇਸ਼ਾਨ ਹੁੰਦੇ ਲੋਕ, ਰਾਤ ਨੂੰ ਪਰੇਸ਼ਾਨੀ, ਸਵੇਰੇ ਪਰੇਸ਼ਾਨੀ, ਦਵਾਈਆਂ ਲੈਣ ਨੂੰ ਪਰੇਸ਼ਾਨੀ, ਅ, ਕਾਫੀ ਘਪਲੇ ਵੀ ਇੱਥੇ ਹੋਏ। ਤੇ ਹੁਣ ਮੀਟਿੰਗ ਹੋਈ ਹੈ, ਮੀਟਿੰਗ ਤੋਂ ਬਾਅਦ ਤੁਸੀਂ ਜਦੋਂ ਆਏ ਹੋ ਸੁਧਾਰ ਹੋਇਆ, ਕਿਸ ਤਰ੍ਹਾਂ ਦੀਆਂ ਫੈਸਿਲਿਟੀਆਂ ਤੁਸੀਂ ਲੈ ਕੇ ਆਏ ਹੋ, ਕਿਸ ਤਰ੍ਹਾਂ ਦੀ ਤੁਸੀਂ ਮੰਗ ਅੱਗੇ ਰੱਖੀ ਹੈ ਸਰਕਾਰ ਨੂੰ?
ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਡੋਪ ਟੈਸਟ ਜੋ ਮੇਨ ਕੰਟੈਂਸ਼ੀਅਸ ਇਸ਼ੂ ਸੀਗਾ, ਉਹਦੇ ਵਿੱਚ ਆਪਾਂ ਰੈਸ਼ਨਲਾਈਜ਼ ਕੀਤਾ, ਉਹਨੂੰ ਕਲੀਨ ਅਪ ਕਰਤਾ। ਤੁਹਾਨੂੰ ਪਤਾ ਹੀ ਹੁਣ there is no hanky panky in dope test ਤੇ ਇੱਕੋ ਥਾਂ ਤੇ ਅੰਡਰ ਵਨ ਰੂਫ ਸਾਰੇ specialist services regarding dope test and medical exemption ਦਿੰਦੇ ਆਪਾਂ। ਇੱਕ ਘੰਟੇ, ਪੌਣੇ ਘੰਟੇ 'ਚ ਜਿੰਨੇ ਵੀ ਡੋਪ ਟੈਸਟ ਨੇ ਉਹ ਸਾਰੇ ਕਲੀਅਰ ਹੋ ਜਾਂਦੇ ਨੇ। ਉਹਦੇ ਨਾਲ ਫਾਇਦਾ ਕੀ ਹੁੰਦਾ ਕਿ ਡੋਪ ਟੈਸਟ ਦੇ ਪੇਸ਼ੈਂਟ ਨੂੰ ਓਪੀਡੀ ਵਿੱਚ ਧੱਕੇ ਖਾਣ ਦੀ ਲੋੜ ਨਹੀਂ ਪੈਂਦੀ। ਜੋ ਜਿੰਨੇ ਵੀ ਟਾਊਟ ਸੀਗੇ, ਦਲਾਲ ਸੀਗੇ, ਉਹ ਸਾਰੇ ਗਾਇਬ ਹੋ ਗਏ ਨੇ। ਪਲੱਸ ਓਪੀਡੀ ਸਿਰਫ ਜੋ ਬਿਮਾਰ ਮਰੀਜ਼ ਨੇ ਉਹਨਾਂ ਲਈ ਹੁਣ ਓਪੀਡੀ ਡੈਡੀਕੇਟਡ ਤਰੀਕੇ ਨਾਲ ਚੱਲਦੀ ਹੈ, ਉਹ ਮਿਕਸਿੰਗ ਆਫ ਪੇਸ਼ੈਂਟਸ ਨਹੀਂ ਹੁੰਦੇ। ਉੱਥੇ ਇਲਾਜ ਹੁੰਦਾ ਹੈ ਤੇ ਇੱਧਰ ਡੋਪ ਟੈਸਟ ਵਾਲਾ ਵੱਖਰਾ ਹੋ ਗਿਆ। ਸੋ ਉੱਥੇ ਜੋ ਗਰੀਬ ਪੇਸ਼ੈਂਟ ਨੇ ਉਹਨਾਂ ਨੂੰ ਟਾਈਮ ਜਲਦੀ ਵਾਰੀ ਆਉਂਦੀ ਹੈ, ਬੈਟਰ ਤਰੀਕੇ ਨਾਲ ਸਰਵਿਸਿਜ਼ ਮਿਲਦੀਆਂ, ਉਹ ਖੁਸ਼ ਨੇ। ਜੋ ਡੋਪ ਟੈਸਟ ਕਰਾਉਣ ਆਉਂਦੇ ਨੇ ਉਹਨੂੰ ਕਰਪਸ਼ਨ ਫ੍ਰੀ ਤਰੀਕੇ ਨਾਲ ਅੱਧੇ ਪੌਣੇ ਘੰਟੇ ਅਸੀਂ ਫ੍ਰੀ ਕਰ ਦਿੰਦੇ, ਉਹ ਆਪਣੇ ਲੈਵਲ ਤੇ ਖੁਸ਼ ਨੇ। ਪਲੱਸ ਜੋ ਸਟਾਫ ਆਪਣਾ ਜੋ ਡਾਕਟਰਸ ਨੇ ਹੁਣ, ਜੋ ਸਪੈਸ਼ਲਿਸਟ ਡਾਕਟਰਸ ਨੇ, ਡੀਆਰਪੀ ਸਟੂਡੈਂਟਸ, ਉਹ on round the clock medicine, surgery ਦੇ ਅਵੇਲੇਬਲ ਹੁੰਦੇ ਨੇ। ਐਂਡ ਤੁਸੀਂ ਇਸ ਗੱਲ ਤੋਂ you best ਜੱਜ ਹੋ ਕਿ ਹੁਣ ਜੋ ਸ- ਜੋ ਸਰਵਿਸਿਜ਼ ਨੇ ਉਹ ਥੋੜ੍ਹੀ ਸਟ੍ਰੀਮਲਾਈਨ ਹੋ ਗਈ। ਸਫਾਈ ਤੋਂ ਦੇਖਣ ਨੂੰ ਮਿਲਦੀ ਹੈ, ਸਫਾਈ ਅੱਗੇ ਨਾਲੋਂ ਬਹੁਤ ਬੈਟਰ ਹੋ ਗਈ ਹੈ। ਪਲਾਂਟੇਸ਼ਨ ਡਰਾਈਵ ਚੱਲ ਰਹੀ, ਗ੍ਰੀਨਰੀ ਬੈਟਰ ਹੋ ਗਈ ਹੈ। ਪੇਸ਼ੈਂਟਸ ਨੂੰ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਰਸਨਲੀ ਅਟੈਂਡ ਕਰਦੇ ਹਾਂ, ਸੁਣਦੇ ਹਾਂ ਦਿੱਕਤ ਕੀ ਹੈ, ਔਨ the spot ਰਿਡਰੈਸਲ ਕਰਦੇ ਹਾਂ ਗ੍ਰੀਵੈਂਸਸ ਦਾ। ਕੋਸ਼ਿਸ਼ ਜਾਰੀ ਹੈ, ਨੀਅਤ ਸਾਫ਼ ਹੈ, ਇਮਾਨਦਾਰ ਐਫਰਟਸ ਲਾਉਣ ਦੀ ਸ- ਸਾਡੀ ਪੂਰੀ ਉਮੀਦ, ਮਤਲਬ ਕੋਸ਼ਿਸ਼ ਹੈ। ਇਸ ਵਾਰ ਅਗਲੇ ਤਿੰਨ ਚਾਰ ਮਹੀਨੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਇੱਥੇ ਬਹੁਤ ਪੋਜ਼ਿਟਿਵ ਰਿਜ਼ਲਟਸ ਆਉਣਗੇ। ਸਾਡੀ ਟੀਮ ਬੜੀ ਓਨੈਸਟ ਹੈ ਇੱਥੇ, ਹਾਰਡ ਵਰਕਿੰਗ ਹੈ, we have a very good team ਤੇ ਕੋਈ ਰੀਜ਼ਨ ਹੈ ਨਹੀਂ ਕਿ ਆਪਾਂ ਸਕਸੀਡ ਨਾ ਨਾ ਕਰੀਏ ਇਹਦੇ ਵਿੱਚ।
ਪਿਛਲੇ ਸਾਲ ਦੇ ਨਾਲ ਕੰਪੈਰੀਜ਼ਨ ਕਰ ਲਈਏ ਤੇ ਹੁਣ ਸਾਲ ਦੇ ਨਾਲ ਕੰਪੈਰੀਜ਼ਨ ਕਰ ਲਈਏ, ਜਦੋਂ ਤੋਂ ਤੁਸੀਂ ਆਏ ਹੋ, ਐਸਐਮਓ ਦੀ ਚਾਰਜ ਸਾਂਭਿਆ ਤੁਸੀਂ, ਤੇ ਹੁਣ ਤੱਕ ਕਿੰਨਾ ਕੁ ਸਟਾਫ ਆ ਚੁੱਕਾ ਵਾ ਤੇ ਕਿੰਨਾ ਕੁ ਸਟਾਫ ਦੇ ਵਿੱਚ ਇੰਪਰੂਵਮੈਂਟ ਆ ਚੁੱਕਾ?
ਦੇਖੋ, ਸਾਡੇ ਕੋਲ ਡਾਕਟਰਸ ਜੋ ਐਮਰਜੈਂਸੀ ਮੈਡੀਕਲ ਅਫਸਰਸ ਡਾਕਟਰ ਸੀ, ਉਹ ਡਬਲ ਸਾਨੂੰ ਸਰਕਾਰ ਵੱਲੋਂ ਮਿਲ ਗਏ ਨੇ। ਜਿੰਨੇ ਸੀਗੇ ਉਹ ਡਬਲ ਕਰਤੇ ਸਰਕਾਰ ਨੇ। ਹੁਣ ਸਟਾਫ ਨਰਸਿਸ ਦੀ ਵੀ ਭਰਤੀ ਚੱਲ ਰਹੀ ਹੈ, ਸਾਢੇ ਕੁ ਨੌ ਸੌ ਅਸੀਂ ਡਿਮਾਂਡ ਭੇਜੀ। ਸਾਨੂੰ ਉਮੀਦ ਹੈ, ਸਾਨੂੰ ਅੰਦਾਜ਼ਨ ਜੋ ਸਾਨੂੰ ਪ੍ਰੋਮਿਸ ਕੀਤਾ ਗਿਆ ਕਿ ਪੱਚੀ ਸਟਾਫ ਨਰਸਿਸ ਅਗਲੇ ਅਗਲੇ ਮਹੀਨੇ ਤੱਕ, within the next one month ਸਾਡੇ ਕੋਲ ਆਉਣਗੀਆਂ। ਅ, ਸਫਾਈ ਸੇਵਕ ਸਾਡੇ ਕੋਲ ਐਡੀਕੁਏਟ ਹੈਗੇ ਨੇ, ਰਾਊਂਡ ਦਾ ਕਲੌਕ ਕੰਮ ਕਰ ਰਹੇ ਨੇ। ਤੋ ਤੁਸੀਂ ਦੇਖੋਗੇ, ਧਿਆਨ ਦੋਗੇ ਤਾਂ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਹੁਣ ਵਾਸ਼ਰੂਮਸ ਧੁਲਦੇ ਨੇ, ਝਾੜੂ ਵੱਜਦੇ ਨੇ। ਸਫਾਈ ਓਵਰਆਲ ਬਹੁਤ ਇੰਪਰੂਵਡ ਹੈ। ਇਹ ਇਹ ਸਿਰਫ ਮੇਰਾ ਕਹਿਣਾ ਨਹੀਂ ਹੈ, ਉਹ ਤੁਸੀਂ ਤੁਸੀਂ ਪ੍ਰੈਸ ਵਾਲੇ ਜਿੰਨੇ ਵੀ ਹੈਗੇ ਹੋ ਸਾਡੇ ਕੋਲੀਗਸ ਹੈ ਨਾ। ਸਿਕਿਉਰਿਟੀ ਇਸ਼ੂ ਤੇ ਸਰਕਾਰ ਨੇ ਸਿਕਿਉਰਿਟੀ ਫਰੇਮਵਰਕ ਰੋਲ ਆਊਟ ਕਰਤਾ ਹੈ। ਹੁਣ ਇਸ ਮਹੀਨੇ ਨਵੰਬਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਸਰਕਾਰ ਆਪਣੇ ਖਰਚੇ ਤੇ ਸਿਕਿਉਰਿਟੀ ਗਾਰਡ ਸਾਨੂੰ ਦੇਊਗੀ ਸਾਰੇ ਜ਼ਿਲ੍ਹਾ ਹਸਪਤਾਲ ਦੇ ਵਿੱਚ, ਐਂਡ ਇਕੱਤੀ ਦਸੰਬਰ ਤੱਕ ਸਾਰੇ ਸਬ ਡਿਵੀਜ਼ਨਲ ਹਸਪੀਟਲ, ਇਕੱਤੀ ਮਾਰਚ ਤੱਕ ਸਾਰੇ ਕਮਿਊਨਿਟੀ ਹੈਲਥ ਸੈਂਟਰ।
ਦੇਖੋ, ਐਂਬੂਲੈਂਸ ਸਾਡੇ ਕੋਲ ਇੱਕ ਸੌ ਅੱਠ ਹੈਗੀਆਂ ਨੇ ਤੇ ਜਿੱਥੇ ਕਮੀ ਹੋਏਗੀ, ਆਪਾਂ ਇੱਕ ਦੋ ਐਂਬੂਲੈਂਸ ਹੋਰ ਪ੍ਰੋਕਿਉਰ ਕਰਨ ਦੀ ਪ੍ਰੋਸੈਸ 'ਚ ਆ, ਉਹ ਪੂਰੀ ਕਰ ਦਿੱਤੀ ਜਾਊਗੀ।
ਅੱਛਾ ਸਰ, ਸਿਵਲ ਹਸਪਤਾਲ ਰਾਤ ਦੇ ਵੇਲੇ ਜੰਗ ਦਾ ਅਖਾੜਾ ਬਣ ਜਾਂਦਾ ਵਾ। ਸਿਵਲ ਹਸਪਤਾਲ ਦੇ ਵਿੱਚ ਜੇਕਰ ਗੱਲ ਕਰੀਏ ਸਿਕਿਉਰਿਟੀ ਨੂੰ ਜਾਂ ਅ, ਥਾਣੇ ਦੀ ਪੁਲਿਸ ਨੂੰ ਲੈ ਕੇ ਕਾਫੀ ਸਮੱਸਿਆ ਰਹਿੰਦੀ ਹੈ। ਅ, ਫੋਨ ਕੀਤਾ ਜਾਂਦਾ ਤੇ ਦਸ ਪੰਦਰਾਂ ਮਿੰਟ ਬਾਅਦ ਆਉਂਦੇ ਆ। ਦੋਨੋਂ ਪਾਰਟੀਆਂ ਜਿਹੜੀਆਂ ਇੱਥੇ ਆਪਣਾ ਮੈਡੀਕਲ ਕਰਾਉਣ ਆਉਂਦੀਆਂ, ਆਪਸ ਦੇ ਵਿੱਚ ਭਿੜ ਜਾਂਦੀਆਂ ਨੇ।
ਜੀ।
ਉਸ ਨੂੰ ਲੈ ਕੇ ਤੁਸੀਂ ਅ, ਪੁਲਿਸ ਨਾਲ ਕਿਸ ਤਰ੍ਹਾਂ ਵਾਰਤਾਲਾਪ ਕੀਤੀ?
ਅਸੀਂ ਕੋਆਰਡੀਨੇਟ ਕੀਤਾ, ਇੱਕ ਨਵਾਂ ਸਟਾਫ ਐਕਸਟਰਾ ਆ ਰਿਹਾ, ਸਾਡੀ ਗੱਲ ਹੋਈ ਸੀ ਦੋ ਦਿਨ ਪਹਿਲਾਂ ਹੀ, ਤੇ ਹੋਪਫੁਲੀ ਅਸੀਂ ਰਾਤ ਵੇਲੇ ਦੋ ਪੁਲਿਸ ਮੁਲਾਜ਼ਮ ਸਾਡੇ ਕੋਲ ਹੋਣਗੇ ਰਾਤ ਵੇਲੇ ਸਪੈਸ਼ਲੀ। ਪਲੱਸ ਸਾਡੇ ਵੀ ਹੁਣ ਨੌ ਸਿਕਿਉਰਿਟੀ ਗਾਰਡ ਸੀ, ਸਾਨੂੰ ਬਾਰਾਂ ਮਿਲਣੇ ਨੇ ਤੇ ਤਿੰਨ ਸਿਕਿਉਰਿਟੀ ਗਾਰਡ ਐਕਸਟਰਾ ਹੋਣ ਕਰਕੇ ਐਮਰਜੈਂਸੀ ਵਿੱਚ ਡਬਲ ਕਰ ਦਾਂਗੇ। ਸੋ ਸਿਕਿਉਰਿਟੀ ਅਗਲੇ ਦੋ ਜਾਂ ਤਿੰਨ ਹਫ਼ਤਿਆਂ ਦੇ ਵਿੱਚ ਰਾਤ ਵੇਲੇ ਖਾਸ ਤੌਰ ਤੇ ਸ਼ਾਮ ਵੇਲੇ ਵੀ ਡਬਲ ਹੋ ਜੀ ਡਬਲ ਹੋ ਜਾਏਗੀ।
ਬੈੱਡ ਵਿੱਚ ਅ, ਕਿੰਨੀ ਅਵੇਲੇਬਿਲਟੀ ਕੀਤੀ ਗਈ, ਅਵੇਲੇਬਲ ਕਿੰਨੇ ਕੁ ਬੈੱਡ ਕੀਤੇ ਗਏ? ਕਿਉਂਕਿ ਅ, ਪਿੱਛੇ ਅ, ਡੇਂਗੂ ਦਾ ਜਿਹੜਾ ਵਾਰਡ ਸੀਗਾ ਉਹ ਬੰਦ ਕੀਤਾ ਹੋਇਆ ਸੀਗਾ, ਅ, ਕਾਫੀ ਸਮੱਸਿਆ ਆ ਰਹੀ ਸੀਗੀ ਡੇਂਗੂ ਦੇ ਵਾਰਡ ਦੇ ਨਾਲ, ਤੇ ਜਦੋਂ ਖਬਰ ਨਸ਼ਰ ਹੁੰਦੀ ਹੈ ਉਦੋਂ ਪ੍ਰਸ਼ਾਸਨ ਜਾਗਦਾ, ਉਦੋਂ ਕ- ਖੋਲ੍ਹਿਆ ਜਾਂਦਾ ਹੈ। ਕੀ ਕਾਰਨ ਕੀ ਹੈ ਇਹਦੇ ਵਿੱਚ?
ਡੇਂਗੂ ਵਾਰਡ ਸਾਡਾ ਫੰਕਸ਼ਨਲ ਹੈ, ਪੰਜ ਮਰੀਜ਼ ਇਸ ਟਾਈਮ ਦਾਖਲ ਨੇ ਉੱਥੇ। ਅਸੀਂ ਪਹਿਲਾਂ ਹੀ ਹੁਣੇ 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 ਗੱਲ ਕਰ ਰਹੇ ਹਾਂ।
ਗੱਲ ਕਰ ਰਿਹਾ ਮੈਂ। ਜਦੋਂ ਖਬਰ ਅਸੀਂ ਨਸ਼ਰ ਕੀਤੀ ਹੈ।
ਉਦੋਂ ਫਸਟ ਕੇਸ ਆਇਆ ਸੀਗਾ ਤੇ ਉਹ ਜੋ ਰਿਪੋਰਟ ਪੋਜ਼ਿਟਿਵ ਆਈ ਸੀ, ਉਹਨੂੰ ਨਾਲ ਨਾਲ ਪੋਜ਼ਿਟਿਵ ਰਿਪੋਰਟ ਆਉਣ ਤੋਂ ਬਾਅਦ ਸ਼ਿਫਟ ਕਰਤਾ ਸੀ ਅਸੀਂ ਉਹਨਾਂ ਨੂੰ। ਪਲੱਸ ਚਾਰ ਪੇਸ਼ੈਂਟ ਹੋਰ ਆ ਗਏ ਜਦੋਂ ਰਿਪੋਰਟ ਪੋਜ਼ਿਟਿਵ ਆ ਗਈ ਹੈ। ਫੰਕਸ਼ਨਲ ਬੈੱਡ ਵਾਰਡ ਆਪਣਾ ਬਿਲਕੁਲ ਨਵੇਂ ਬੈੱਡਸ ਨੇ, ਨਵੇਂ ਨੈਟਸ ਅਸੀਂ ਪ੍ਰੋਕਿਉਰ ਪਹਿਲਾਂ ਹੀ ਕਰ ਲਏ ਸੀਗੇ ਤੇ ਫੋਗਿੰਗ ਮਸ਼ੀਨ ਸਾਡੇ ਕੋਲ ਆਪ ਦੀਆਂ ਚਾਰ ਅਸੀਂ ਪਰਚੇਸ ਕਰ ਲਈਆਂ। ਆਪਣੇ ਹਸਪੀਟਲ ਸਟਾਫ ਨੂੰ ਹੀ ਟ੍ਰੇਨ ਕਰਤਾ ਹੈ, ਉਹ ਟਵਾਈਸ ਅ ਵੀਕ ਮੰਗਲਵਾਰ ਜਾਂ ਸ਼ੁੱਕਰਵਾਰ ਸ਼ਨੀਵਾਰ ਨੂੰ ਆਪਾਂ ਆਪਣੀ ਫੋਗਿੰਗ ਆਪ ਹੀ ਕਰੀਦੀ ਹੁਣ।
ਅੱਛਾ, ਅ, ਕਾਫੀ ਕੇਸਿਸ ਇਸ ਤੋਂ ਰੈਫਰ ਹੁੰਦੇ ਨੇ, ਕਾਫੀ ਦਿੱਕਤ ਆਉਂਦੀ ਹੈ, ਕਈਆਂ ਦੀ ਮੌਤਾਂ ਹੋਈਆਂ ਹੋਈਆਂ ਨੇ, ਕਈਆਂ ਮੌਤਾਂ ਸਾਹਮਣੇ ਵੀ ਆਈਆਂ ਨੇ, ਐਂਬੂਲੈਂਸ ਦੇ ਵਿੱਚ ਮੌਤ ਹੋਏਗੀ ਜਾਂ ਉੱਥੇ ਜਾ ਕੇ ਮੌਤ ਹੋ ਗਈ। ਬਰਨਿੰਗ ਕੇਸ ਬਹੁਤ ਜ਼ਿਆਦਾ ਆਉਂਦੇ ਨੇ ਕਿਉਂਕਿ ਲੁਧਿਆਣਾ ਇੱਕ ਮਹਾਨਗਰ ਸ਼ਹਿਰ ਹੈ। ਇੱਥੇ ਤੁਹਾਡੇ ਵੱਲੋਂ ਤੁਸੀਂ ਸਰਕਾਰ ਦੇ ਅੱਗੇ ਕੀ ਮੰਗ ਰੱਖੀ? ਤੇ ਐਜ਼ ਅ ਐਸਐਮਓ ਬਤੌਰ ਤੁਸੀਂ ਇੰਚਾਰਜ ਹੋ, ਤੁਸੀਂ ਕੀ ਕਿਹਾ ਕਿ ਇੱਥੇ ਇਕਵਿਪਮੈਂਟਸ ਹੋਣੇ ਚਾਹੀਦੇ ਆ, ਅ- ਇੱਥੇ ਅਲੱਗ ਤੋਂ ਵਾਰਡ ਬਣਾ ਕੇ ਬਰਨਿੰਗ ਵਾਰਡ ਰੱਖਣਾ ਚਾਹੀਦਾ? ਕਿਉਂਕਿ ਬਰਨਿੰਗ ਵਾਰਡ ਵੀ ਬੰਦ ਸੀਗਾ, ਇੱਥੇ ਬਣਾਇਆ ਗਿਆ ਸੀਗਾ, ਡਾਕਟਰ ਬਲਬੀਰ ਪਿਛਲੇ ਸਾਲ ਕਹਿ ਕੇ ਗਏ ਸੀ।
ਦੇਖੋ, ਆਪਾਂ ਬਰਨਸ ਵਾਰਡ ਲਈ ਛੇ ਬੈੱਡਸ ਈਅਰਮਾਰਕ ਕੀਤੇ ਹੋਏ ਨੇ, ਪਰ ਜੇ ਬਰਨਸ ਦੀ ਪਰਸੈਂਟੇਜ ਇੱਕ ਲੈਵਲ ਤੋਂ ਉੱਪਰ ਹੁੰਦੀ ਹੈ, ਸਾਨੂੰ ਮੈਡੀਕਲ ਕਾਲਜ ਐਕਸਪਰਟ ਜੋ ਕੇਅਰ ਹੈ ਉਹਨਾਂ ਲਈ ਭੇਜਣਾ ਪੈਂਦਾ ਟਰਸ਼ਰੀ ਲੈਵਲ ਕੇਅਰ ਲਈ, ਕਿਉਂਕਿ ਇਹ ਸੈਕੰਡਰੀ ਲੈਵਲ ਕੇਅਰ ਆਪਾਂ ਪੰਜਾਹ ਪਰਸੈਂਟ ਬਰਨਸ ਤੱਕ ਇੱਥੇ ਹੀ ਟਰੀਟ ਕਰਦੇ ਹਾਂ। ਹੁਣ ਤੁਸੀਂ ਦੇਖਿਆ ਹੋਣਾ, ਬਲਾਸਟ ਵਿਕਟਿਮ ਵੀ ਆਏ ਸੀਗੇ, ਅੱਧੇ ਇੱਥੇ ਹੀ ਟਰੀਟ ਹੋਏ ਸੀਗੇ। ਜਿਨ੍ਹਾਂ ਦੇ ਫੇਸ਼ੀਅਲ ਬਰਨ ਸੀ ਜਾਂ ਪੰਜਾਹ ਪਰਸੈਂਟ ਤੋਂ ਉੱਪਰ ਸੀ, ਉਹ ਆਪਾਂ ਉਹਨਾਂ ਨੂੰ ਪ੍ਰੀਜ਼ੰਪਟਿਵਲੀ ਕਿ ਕੋਈ ਕੰਪਲਿਕੇਸ਼ਨ ਨਾ ਆ ਜਾਏ, ਅਸੀਂ ਟਰਸ਼ਰੀ ਲੈਵਲ ਕੇਅਰ ਲਈ ਭੇਜਿਆ ਸੀਗਾ। ਹੁਣ ਉਹਦੇ ਨਾਲ ਨਾਲ ਇਹ ਬਿਲਡਿੰਗ ਬਣ ਰਹੀ ਸੀ, ਸੀ ਜੋ ਬਣ ਰਿਹਾ, ਇਹਦੇ ਵਿੱਚ ਇਹ ਕ੍ਰਿਟੀਕਲ ਕੇਅਰ ਯੂਨਿਟ ਹੀ ਹੈ। ਇਸ ਤਰ੍ਹਾਂ ਦੇ ਪੇਸ਼ੈਂਟਸ ਦੇਖਣ ਲਈ, ਉਹਨਾਂ ਨੂੰ ਭਰਤੀ ਕਰਨ ਲਈ, ਉਹਨਾਂ ਨੂੰ ਟ੍ਰੀਟਮੈਂਟ ਲਈ ਹੈਗੇ। ਸੱਠ ਪਰਸੈਂਟ ਅਰਾਊਂਡ ਸੱਤਰ ਪਰਸੈਂਟ ਬਣ ਗਿਆ। I think ਛੇ ਕੁ ਮਹੀਨੇ ਤਿਆਰ ਹੋ ਜਾਊਗਾ ਤੇ ਬਹੁਤ ਸਰਵਿਸਿਜ਼ ਐਨਹਾਂਸ ਹੋ ਜਾਣਗੀ ਇਸ ਹਸਪੀਟਲ ਦੀਆਂ।
ਜਿਹੜੀ ਇਹ ਰਸਤਾ ਵੀ ਅਸੀਂ ਦੇਖ ਪਾ ਰਹੇ ਹਾਂ ਕਿ ਰਸਤੇ ਦੇ ਵਿੱਚ ਗੱਡੀਆਂ ਖੜਾਈਆਂ ਹੋਈਆਂ, ਕਈ ਵਾਰੀ ਅ, ਕਈ ਮਰੀਜ਼ ਸਾਡੇ ਸਾਹਮਣੇ ਹੀ ਦਮ ਤੋੜ ਗਏ। ਅ, ਅਸੀਂ ਉਹਨਾਂ ਦੀ ਖਬਰ ਵੀ ਨਸ਼ਰ ਕੀਤੀ, ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਜਾਗਿਆ, ਅ, ਵੈਨਾਂ ਵੀ ਲੱਗੀਆਂ, ਉਸ ਤੋਂ ਬਾਅਦ ਫਿਰ ਉਹੀ ਹਰਕਤ।
ਅ, ਦੋ ਕੁ ਹਫ਼ਤੇ ਦੇ ਵਿੱਚ, ਉਸ ਤੋਂ ਪਹਿਲਾਂ ਹੀ ਦੋਨੋਂ ਪਾਸੇ ਬੈਰੀਕੇਡ ਲੱਗ ਰਹੇ ਨੇ, ਪੱਕੇ ਪੋਲਸ ਲੱਗ ਰਹੇ ਨੇ। ਉਹ ਅਸੀਂ ਆਲਰੇਡੀ ਪ੍ਰੋਸੈਸ ਸ਼ੁਰੂ ਕਰਤਾ ਹੈ। ਮੇਰੇ ਖਿਆਲ ਹਫ਼ਤੇ ਦੇ ਵਿੱਚ ਮੈਕਸਿਮਮ ਤੁਹਾਨੂੰ ਦੋਨੋਂ ਪਾਸੇ ਪੋਲਸ ਦੇਖਣ ਨੂੰ ਮਿਲਣਗੇ, ਫਰੋਮ ਐਂਟਰੈਂਸ ਟੂ ਐਗਜ਼ਿਟ ਕੋਈ ਗੱਡੀ ਖੜੀ ਨਹੀਂ ਪਾਊਗੀ ਉੱਥੇ। ਪਲੱਸ ਇੱਕ ਪਾਥਵੇ ਬਣਾ ਰਹੇ ਹਾਂ ਲੋਕਾਂ ਲਈ, ਵਾਕਿੰਗ ਪਾਥਵੇ ਅਲੱਗ ਹੋਏਗਾ, ਗੱਡੀਆਂ ਦਾ ਅ- ਅ- ਜੋ ਪਾਥਵੇ ਅਲੱਗ ਹੋਏਗਾ। ਗੱਡੀ ਖੜਾਉਣ ਦੀ ਥਾਂ ਹੀ ਨਹੀਂ ਹੋਈ, ਗੱਡੀ ਖੜੂਗੀ ਨਹੀਂ, ਤੇ ਸੀਮਲੈਸ ਟ੍ਰੈਫਿਕ ਹੋਏਗਾ ਤੇ ਵਿਦਇਨ ਵਿਦਇਨ ਵਨ ਵੀਕ ਤੁਹਾਨੂੰ ਦੱਸ ਰਹੇ ਹਾਂ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਹੁਣ ਤੁਸੀਂ ਅਹੁਦਾ ਸਾਂਭਿਆ ਵਾ ਆਪਣਾ, ਹਨਾ, ਤੇ ਕਾਫੀ ਸਹੂਲਤਾਂ ਤੁਸੀਂ ਦੱਸੀਆਂ, ਕਾਫੀ ਸਹੂਲਤਾਂ ਖੋਲ੍ਹ ਵੀ ਗਈਆਂ ਨੇ, ਲੋਕਾਂ ਨੂੰ ਕੀ ਸੁਨੇਹਾ?
ਸੁਣਿਆ ਇਹ ਕਿ ਹਸਪੀਟਲ ਦੇ ਵਿੱਚ ਜਦੋਂ ਤੁਸੀਂ ਆਉਣਾ ਹੈ ਤੇ ਪਹਿਲੀ ਗੱਲ ਤਾਂ ਪੈਨਿਕ ਹੋਣ ਦੀ ਲੋੜ ਹੀ ਨਹੀਂ, because ਹੁਣ ਸਾਡੇ ਕੋਲ ਡਾਕਟਰਸ ਹੈਗੇ ਨੇ ਐਮਰਜੈਂਸੀ ਵਿੱਚ। ਤੇ ਤੁਸੀਂ ਜੋ ਹੋਮਮੇਡ ਕੇਅਰ ਹੈ ਜਾਂ ਕੁਐਕਸ ਤੋਂ ਜੋ ਆਪਾਂ ਮੈਡੀਸਿਨ ਲੈਂਦੇ, ਉਹ ਲੈ ਉਹ ਨਾ ਲਿਓ। ਸਾਡੇ ਕੋਲ ਇਮੀਡੀਏਟ ਜੋ ਮੈਡੀਕਲ ਅਟੈਂਸ਼ਨ ਹੈ, ਉਹ ਸੀਕ ਕਰੋ। ਤੁਹਾਡੇ ਲਈ ਅਸੀਂ ਅਸੀਂ ਬੈਠੇ ਹਾਂ। ਕੋਈ ਦਿੱਕਤ ਹੈਗੀ ਹੈ ਤਾਂ ਸਾਡੇ ਕੋਲ ਆਓ, ਔਨ the spot ਤੁਹਾਡੇ ਗ੍ਰੀਵੈਂਸ ਨੂੰ ਜੋ ਹੈਗੇ ਸੁਣ ਸੁਣ ਕੇ ਸੋਲਵ ਕਰਾਂਗੇ ਤੁਹਾਡੇ।
ਠੀਕ ਹੈ, ਬਿਲਕੁਲ। ਇਹ ਸਾਡੇ ਨਾਲ ਸੀਗੇ ਐਸਐਮਓ ਸਾਹਿਬ, ਜਿਨ੍ਹਾਂ ਨੇ ਦੱਸਿਆ, ਸਾਰੀ ਫੈਸਿਲਿਟੀ ਦੱਸੀਆਂ ਤੇ ਸਰਕਾਰ ਤੋਂ ਮੰਗ ਵੀ ਕੀਤੀ ਕਿ ਜਿਹੜੇ ਸਹੂਲਤਾਂ ਹੈਗੀਆਂ ਨੇ, ਅ, ਨਹੀਂ ਹੈਗੀਆਂ ਨੇ, ਉਹ ਜ਼ਰੂਰ ਇੱਥੇ ਲਾਗੂ ਕੀਤੀ ਜਾਵੇ। ਜਾਂ ਜਿਹੜਾ ਸਿਵਲ ਹਸਪਤਾਲ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਰਹਿੰਦਾ ਸੀਗਾ, ਕਿ ਹੁਣ ਉਹ ਵਿਵਾਵਾ- ਵਿਵਾਦਾਂ ਦੇ ਵਿੱਚ ਨਹੀਂ ਰਹੇਗਾ। ਜੁੜੇ ਹੋਏ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।